ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਦੋ ਸੂਣ ਵਾਲੀਆਂ ਝੋਟੀਆਂ ਦਿਖਾਵਾਂਗੇ, ਇੱਕ ਦੂਜਾ ਸੂਆ, ਇੱਕ ਤੀਜਾ ਸੂਆ, ਇੱਕ ਮੀਣੀ ਝੋਟੀ, ਪਿਓਰ ਮੀਣੀ ਦਿਖਾਵਾਂਗੇ। ਦਿਖਾ ਲੈ ਵੀ ਤੋਰ ਕੇ, ਇਹ ਦਿਖਾਉਣੇ ਆ ਮੀਣੀ ਝੋਟੀ, ਦੂਜਾ ਸੂਆ ਸੂਣ ਵਾਲੀ ਤੇ ਸਿੰਗ ਹਲਦੇ ਨੇ ਦੋਏ, ਪਿਓਰ ਮੀਣੀ ਆ। ਲੈ ਤੋਰ ਕੇ ਦਿਖਾਉਣੇ ਆ ਸੱਜਣੋ। ਮਾਰ ਦਿਓ ਜੇਜੀ ਲੇਵੇ ਤੇ ਕੈਮਰਾ ਕਰਮ ਵਾਲੀ ਦੇ। ਲੈ ਦੇਖ ਸਕਦੇ ਹੋ ਲੇਵਾ ਚੜਾਈ 'ਚ ਵੀ ਮਿੱਤਰੋ ਫੁੱਲ ਆ ਲੇਵਾ, ਮੂਠੀ ਵਾਲਾ ਥਣ ਲੱਗਿਆ ਹੋਇਆ, ਵੱਖਰਾ ਵੱਖਰਾ ਕੱਲਾ ਕੱਲਾ ਥਣ। ਮੋੜ ਲਿਆ ਬਈ, ਬਾਕੀ ਡਿਟੇਲ ਖੜਾ ਕੇ ਦੇਵਾਂਗੇ ਇਹਦੀ। ਦੇਖ ਸਕਦੇ ਹੋ। ਲੈ ਹੁਣ ਮਾਰ। ਲੈ ਦੇਖ ਸਕਦੇ ਹੋ ਮਿੱਤਰੋ, ਚੜਾਈ 'ਚ ਪੂਰਾ ਲੇਵਾ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ ਥਣ ਆ। ਤੇ ਪਾਉਣਾ ਇਹਨੇ 13-14 ਲੀਟਰ ਦੁੱਧ ਪਾ ਦੂਗੀ। ਮੀਣੀ ਆ, ਪਿਓਰ ਮੀਣੀ, ਪਿੱਠ ਪੁੜੇ ਦੀ ਦੇਖ ਸਕਦੇ ਹੋ। ਲਿਆ ਜੇ ਜੀਵਰਾ ਮਾਰ ਕੈਮਰਾ। ਆਹ ਦੇਖ ਸਕਦੇ ਹੋ ਸਿੰਗ ਹਿਲਦੇ ਨੇ, ਦੋਏ ਸਿੰਗ ਹਿਲਦੇ ਨੇ, ਦੂਸਰਾ ਸਿੰਗ ਵੀ ਦਿਖਾ। ਇਹ ਦੇਖ ਸਕਦੇ ਹੋ ਮਿੱਤਰੋ, ਲੈ ਰੰਗ ਰੰਗ ਐਨ ਆ, ਪਤਲਾ ਪਿੰਡਾ ਜਮੀ। ਇਹ ਮੀਣੀ ਮਿੱਤਰੋ ਲੈ ਜੂ ਚਾਰ ਕੁ ਦਿਨ ਰਹਿੰਦੇ ਨੇ ਇਹਦੇ, 4-5 ਦਿਨ। ਲੇਵਾ ਲੂਆ ਹੁਣ ਵੀ ਵਾਹਵਾ ਬਣਿਆ ਹੋਇਆ, ਲੇਵਾ ਲੈ ਹੋਰ ਬਣਾਉਣਾ ਇਹਨੇ, ਤੁਰਿਆ ਬਣੀ ਜਾਣਾ ਲੇਵਾ ਲੈ ਕੇ। ਤੇ ਇਹਨੇ 13-14 ਲੀਟਰ ਦੁੱਧ ਪਾਉਣਾ ਮਿੱਤਰੋ। ਤੇ ਇਹਦਾ ਆਪਾਂ ਇੱਕ 10 ਨਹੀਂ, ਇੱਕ 15 ਨਹੀਂ, ਇਹ 1,05,000 ਦੀ ਹਾਂ ਨਾ ਚ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਥੋੜਾ ਮੋਟਾ ਹੋ ਜਾਊਗਾ, ਤੁਹਾਡੇ ਲਈ ਇਹ ਆਫਰ ਆ ਮਿੱਤਰੋ। ਲੈ ਦੂਜੀ ਝੋਟੀ ਦਿਖਾਉਣੇ ਆ ਮਿੱਤਰੋ, ਲੈ ਤੋਰ ਕੇ ਦਿਖਾ ਪੰਮੇ। ਤੀਜਾ ਸੂਆ, ਕੁੰਡੀ ਸਕੀਨ ਝੋਟੀ, ਤੀਜੇ ਸੂਏ ਸੂਣ ਵਾਲੀ ਆ। ਆ ਲੇਵਾ ਲੂਵਾ ਮਿੱਤਰੋ ਇਹਦਾ ਵੀ ਕਰਮ ਵਾਲੀ ਦਾ ਵਾਹਵਾ। ਲੈ ਦੇਖ ਸਕਦੇ ਹੋ ਪਿੱਠ ਪੁੜੇ ਦੀ ਚੰਗੀ ਆ, ਮੂਠੀ ਵਾਲਾ ਕੱਲਾ ਕੱਲਾ ਥਣ ਲੱਗਾ ਹੋਇਆ ਵੱਖਰਾ ਵੱਖਰਾ। ਕੁੰਡੀ ਸਕੀਨ ਝੋਟੀ, ਤੀਜਾ ਸੂਆ ਸੂਣ ਵਾਲੀ। ਹਾਂ ਹਾਂ, ਚੱਲ ਪੁੱਤ।
ਲੈ ਦਿਖਾ। ਲੈ ਦੇਖ ਸਕਦੇ ਹੋ ਮਿੱਤਰੋ, ਲੇਵਾ ਲੂਵਾ ਵਾਹਵਾ ਬਣਿਆ ਹੋਇਆ। ਹਜੇ ਰਹਿੰਦਾ ਇਹਦਾ ਹਫਤਾ, ਲੈ ਜੂ ਹਫਤਾ ਪੂਰਾ। ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ। ਗਾੜੀ ਪਛਾੜੀ ਦਾ ਲੇਵਾ ਦਿਖਾ ਦੇ ਲੈ ਵੀ। ਲੈ ਦੇਖ ਸਕਦੇ ਹੋ, ਵਧੀਆ ਕੱਦ ਆ, ਮੋਢੇ ਮੋਢੇ ਤੱਕ ਕੱਦ ਆਉਂਦਾ। ਦੇਖ ਸਕਦੇ ਹੋ ਮਿੱਤਰੋ, ਕੁੰਡੀ ਸਕੀਨ ਝੋਟੀ ਆ, ਤੀਜਾ ਸੂਆ ਸੂਗੀ ਇਹ, ਇਹਦਾ ਰਹਿੰਦਾ ਲੈ ਜੂ ਹਫਤਾ ਹਲੇ। ਤੇ ਇਹ ਆਪਾਂ ਦੇ ਦਾਂਗੇ 1.25 ਦੀ ਦੇ ਦਾਂਗੇ। 16 ਲੀਟਰ ਦੁੱਧ ਪਾਊਗੀ ਮਿੱਤਰੋ, ਐਨ 16, 15 16 ਆਰਾਮ ਤੇ ਪਾ ਦੂਗੀ। ਦੇਖ ਸਕਦੇ ਹੋ ਲੇਵਾ ਲੂਆ ਵਾਹਵਾ, ਹਲੇ ਲੇਵਾ ਹੋਰ ਬਣਾਉਣਾ ਇਹਨੇ, ਹਫਤਾ ਰਹਿੰਦਾ ਇਹਦਾ ਸੂਣ ਦਾ। ਤੇ 1.25 ਦੀ ਹਾਂ ਨਾ ਚ ਮੱਝ ਦੇ ਦਾਂਗੇ ਇਹ। ਆਪਣਾ ਮੋਬਾਈਲ ਨੰਬਰ ਹੈਗਾ 9872860112, 9872860112। ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਲੈ ਮਿੱਤਰੋ, ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।